ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਜਨਮ 15 ਅਪ੍ਰੈਲ 1563 ਈਸਵੀ ਨੂੰ ਸ਼੍ਰੀ ਰਾਮਦਾਸ ਜੀ ਦੇ ਘਰ ਮਾਤਾ ਭਾਨੀ ਜੀ ਦੀ ਕੁੱਖੋਂ ਗੋਇੰਦਵਾਲ ਵਿਖੇ ਹੋਇਆ। ਆਪ ਮੁੱਢ ਤੋਂ ਹੀ ਬੜੇ ਹੋਣਹਾਰ ਅਤੇ ਸੰਤ ਸੁਭਾਅ ਦੇ ਸਨ। ਗੁਰੂ ਅਮਰਦਾਸ ਜੀ ਆਪਣੀ ਪੁੱਤਰੀ ਬੀਬੀ ਭਾਨੀ ਜੀ ਦੇ ਘਰ ਤੀਜੇ ਪੁੱਤਰ ਦਾ ਜਨਮ ਸੁਣ ਕੇ ਅਸੀਸ ਦੇਣ ਲਈ ਗਏ। ਕੁੱਛੜ ਲੈਂਦੇ ਹੀ ਪਾਤਸ਼ਾਹ ਨੇ ਫਰਮਾਇਆ, "ਇਹ ਭਾਰੀ ਪੁਰਖ ਹੋਵੇਗਾ।" ਮਾਮਾ ਬਹੁਤ ਪਿਆਰ ਕਰਦੇ ਸਨ। ਗੁਰੂ ਜੀ ਨੇ ਵੀ ਜਦੋਂ ਹੋਸ਼ ਸੰਭਾਲੀ ਤਾਂ ਉਹ ਵੀ ਬਾਬਾ ਮੋਹਨ ਜੀ ਦਾ ਬੇਹੱਦ ਸਤਿਕਾਰ ਕਰਦੇ ਸਨ। ਇਹ ਤਿੰਨ ਭਰਾਵਾਂ ਵਿੱਚੋਂ ਸਭ ਤੋਂ ਛੋਟੇ ਸਨ। ਸਭ ਤੋਂ ਵੱਡਾ ਬਾਬਾ ਪ੍ਰਿਥੀ ਚੰਦ, ਜਨਮ 1557 ਈਸਵੀ, ਅਤੇ ਉਹਨਾਂ ਤੋਂ ਛੋਟਾ ਬਾਬਾ ਮਹਾਦੇਵ, ਜਨਮ 1560 ਈਸਵੀ ਸਨ। ਜਿੱਥੇ ਬਾਬਾ ਪ੍ਰਿਥੀ ਚੰਦ ਗੁਰਗੱਦੀ ਦੀ ਜ਼ਿੰਮੇਵਾਰੀ ਨੂੰ ਐਸ਼ੋ ਇਸ਼ਰਤ ਦਾ ਸਥਾਨ ਸਮਝਦੇ ਸਨ, ਉੱਥੇ ਬਾਬਾ ਮਹਾਦੇਵ ਦੀ ਦੁਨੀਆਦਾਰੀ ਅਤੇ ਸੇਵਾ ਦੇ ਕਾਰਜ ਵਿੱਚ ਕੋਈ ਦਿਲਚਸਪੀ ਨਹੀਂ ਸੀ। ਜਦ ਗੁਰੂ ਅਰਜਨ ਦੇਵ ਜੀ ਨੂੰ ਗੁਰਗੱਦੀ ਲਈ ਨਾਮਜ਼ਦ ਕੀਤਾ ਗਿਆ ਤਾਂ ਪ੍ਰਿਥੀ ਚੰਦ ਨੇ ਬਹੁਤ ਵਿਰੋਧ ਕੀਤਾ ਅਤੇ ਪਿਤਾ ਗੁਰੂ ਅਮਰਦਾਸ ਜੀ ਨਾਲ ਝਗੜਿਆ ਵੀ। ਗੁਰੂ ਜੀ ਨੇ ਸਮਝਾਇਆ ਕਿ ਮੇਰੇ ਤੋਂ ਪਹਿਲਾਂ ਤੁਹਾਡੇ ਨਾਨਾ ਜੀ ਗੁਰੂ ਅਰਜਨ ਦੇਵ ਜੀ ਨੂੰ ਬਾਣੀ ਦਾ ਬੋਹਿਥਾ ਕਹਿ ਕੇ ਗਏ ਸਨ। ਬਾਕੀ ਤਾਂ ਅਸੀਂ ਸਭ ਉਹਨਾਂ ਦੀਆਂ ਇੱਛਾਵਾਂ ਤੇ ਹੀ ਫੁੱਲ ਚੜ੍ਹਾ ਰਹੇ ਹਾਂ। ਇਸ ਬਾਰੇ ਇਹ ਲਿਖਣਾ ਯੋਗ ਹੋਵੇਗਾ ਕਿ ਆਪ ਬੱਚੇ ਹੀ ਸਨ ਕਿ ਇਹਨਾਂ ਦੀ ਗੇਂਦ ਉਸ ਕਮਰੇ ਵਿੱਚ ਜਾ ਪਈ ਜਿੱਥੇ ਗੁਰੂ ਅਮਰਦਾਸ ਜੀ ਆਰਾਮ ਕਰ ਰਹੇ ਸਨ। ਇਹ ਰਿੜ੍ਹਦੇ ਰਿੜ੍ਹਦੇ ਉਸ ਕਮਰੇ ਵਿੱਚ ਗਏ ਤਾਂ ਗੇਂਦ ਨੂੰ ਨਾ ਵੇਖ ਕੇ ਇਹਨਾਂ ਸੋਚਿਆ ਕਿ ਉਸ ਮੰਜੇ ਉੱਤੇ ਹੋਵੇਗੀ ਜਿੱਥੇ ਨਾਨਾ ਗੁਰੂ ਜੀ ਆਰਾਮ ਕਰ ਰਹੇ ਸਨ। ਇਹ ਛੋਟੇ ਹੋਣ ਕਾਰਨ ਮੰਜੇ ਉੱਤੇ ਝਾਤੀ ਨਾ ਮਾਰ ਸਕੇ, ਪਰ ਉਸ ਦੇ ਪਾਵੇ ਨੂੰ ਫੜ ਕੇ ਐਸਾ ਜ਼ੋਰ ਨਾਲ ਹਿਲਾਇਆ ਕਿ ਨਾਨਾ ਜੀ ਦੀ ਜਾਗ ਖੁੱਲ੍ਹ ਗਈ ਅਤੇ ਉਹਨਾਂ ਸਹਿਜ ਸੁਭਾਅ ਆਖਿਆ ਕਿ ਇਹ ਕਿਹੜਾ ਵੱਡਾ ਭਾਰੀ ਮਹਾਂਪੁਰਖ ਹੈ। ਇਤਨੇ ਨੂੰ ਮਾਤਾ ਭਾਨੀ ਜੀ ਵੀ ਉੱਥੇ ਪੁੱਜ ਗਏ ਅਤੇ ਕਹਿਣ ਲੱਗੇ, "ਇਹ ਤੁਹਾਡਾ ਦੋਹਤਾ ਜੇ।" ਗੁਰੂ ਜੀ ਨੇ ਚੁੱਕ ਕੇ ਛਾਤੀ ਨਾਲ ਲਗਾਇਆ ਤੇ ਬਚਨ ਕੀਤੇ, "ਦੋਹਤਾ ਬਾਣੀ ਕਾ ਬੋਹਤਾ।"